ਹੜ੍ਹ ਪੀੜਤਾਂ ਦੀ ਮਦਦ ਦੇ ਲਈ ਲਾਇਨਸ ਯੂਥ ਦਲ ਦੀ ਟੀਮ ਫਿਰੋਜ਼ਪੁਰ ਬਾਰਡਰ ਤੇ ਰਵਾਨਾ ਹੋਈ ਹੈ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਿਰੋਜ਼ਪੁਰ ਪਾਕਿਸਤਾਨ ਦੇ ਬਾਰਡਰ ਦੀਆਂ, ਜਿੱਥੇ ਕਿ ਫਿਰੋਜ਼ਪੁਰ ਦੇ ਆਖਰੀ ਪਿੰਡ ਜੋ ਕਿ ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦਾ ਹੈ, ਲਾਇਨਸ ਯੂਥ ਦਲ ਦੀ ਟੀਮ ਇੱਥੇ ਪਹੁੰਚੀ ਹੋਈ ਹੈ। ਲਾਇਨਸ ਯੂਥ ਦਲ ਦੇ ਪ੍ਰਧਾਨ Gundeep Verma ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੀ ਟੀਮ ਵੱਲੋਂ ਫਿਰੋਜ਼ਪੁਰ ਦੇ ਆਖਰੀ ਪਿੰਡ ਦੇ ਵਿੱਚ ਸੇਵਾ ਕੀਤੀ ਜਾ ਰਹੀ ਹੈ, ਜਿੱਥੇ ਕਿ ਗੱਦੇ, ਮੰਜੇ, ਬਿਸਤਰੇ, ਕੰਬਲ ਅਤੇ ਹੋਰ ਜ਼ਰੂਰਤ ਦਾ ਸਮਾਨ, ਜਿਨ੍ਹਾਂ ਦੇ ਵਿੱਚ ਦਵਾਈਆਂ ਤੇ ਖਾਣ ਪੀਣ ਦਾ ਸਮਾਨ ਸ਼ਾਮਲ ਹੈ, ਉਹ ਉੱਥੇ ਵੰਡਿਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਉੱਥੇ ਸਥਿਤੀ ਅੱਜ ਵੀ ਕਾਫੀ ਮਾੜੀ ਬਣੀ ਹੋਈ ਹੈ ਅਤੇ ਪ੍ਰਸ਼ਾਸਨ ਵੱਲੋਂ ਵੀ ਪ੍ਰਬੰਧ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਉਹ ਆਪਣੀ ਟੀਮ ਦੇ ਨਾਲ ਉੱਥੇ ਪੁੱਜੇ ਅਤੇ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨੇ ਸੇਵਾ ਕੀਤੀ ਅਤੇ ਅਤੇ ਲੋਕਾਂ ਦਾ ਹਾਲ ਵੀ ਜਾਣਿਆ। ਉਹਨਾਂ ਦੱਸਿਆ ਕਿ ਉੱਥੇ ਫੌਜ ਦੀ ਡਿਊਟੀ ਵੀ ਲੱਗੀ ਹੋਈ ਹੈ ਅਤੇ ਫੌਜ ਦੇ ਅਧਿਕਾਰੀ ਬੜੇ ਵਧੀਆ ਤਰੀਕੇ ਦੇ ਨਾਲ ਲੋਕਾਂ ਦਾ ਸਾਥ ਦੇ ਰਹੇ ਨੇ, ਤਾਂ ਕਿ ਜੋ ਸਮਾਜ ਸੇਵੀ ਸਮਾਨ ਲੈ ਕੇ ਜਾ ਰਹੇ ਨੇ ਉਹ ਸਹੀ ਸਮਾਨ ਲੋਕਾਂ ਤੱਕ, ਜ਼ਰੂਰਤਮੰਦ ਲੋਕਾਂ ਤੱਕ ਪੁੱਜ ਸਕੇ। ਉਹਨਾਂ ਦੱਸਿਆ ਕਿ ਫੌਜ ਦੇ ਅਧਿਕਾਰੀਆਂ ਦੇ ਨਾਲ ਵੀ ਕਾਫੀ ਮੁੱਦਿਆਂ ਤੇ ਗੱਲਬਾਤ ਕੀਤੀ ਹੈ ਅਤੇ ਜੇਕਰ ਪਾਣੀ ਘੱਟ ਜਾਂਦਾ ਹੈ ਤਾਂ ਤਾਂ ਵੀ ਅਤੇ ਜੇਕਰ ਫੇਰ ਲੋੜ ਪੈਂਦੀ ਹੈ ਤਾਂ ਲਾਇਨਸ ਯੂਥ ਦਲ ਦੀ ਟੀਮ ਦੁਬਾਰਾ ਤੋਂ ਇਸੀ ਇਲਾਕੇ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਜਾਵੇਗੀ। ਅਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਜੋ ਲਾਇਨਸ ਯੂਥ ਦਲ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਉਸ ਬਾਰੇ ਤੁਸੀਂ ਅ, ਕੀ ਕਹੋਗੇ। ਫਿਲਹਾਲ ਜਦੋਂ Gundeep Verma ਨਾਲ ਗੱਲ ਕੀਤੀ ਤਾਂ ਉਹਨਾਂ ਇਹੀ ਗੱਲ ਆਖੀ ਹੈ ਕਿ ਉਹਨਾਂ ਨੇ ਫਿਰੋਜ਼ਪੁਰ ਦਾ ਆਖਰੀ ਪਿੰਡ ਚੁਣਿਆ ਕਿਉਂਕਿ ਸਮਾਜ ਸੇਵੀ ਲੋਕ ਉੱਥੇ ਕਾਫੀ ਘੱਟ ਪੁੱਜਦੇ ਨੇ, ਇਸ ਕਰਕੇ ਉੱਥੇ ਸਮਾਨ ਦੀ ਜ਼ਰੂਰਤ ਕਾਫੀ ਸੀ। ਉਹਨਾਂ ਦੱਸਿਆ ਕਿ ਸੈਨੇਟਰੀ ਪੈਡ, ਮੰਜੇ, ਬਿਸਤਰੇ ਅਤੇ ਹੋਰ ਜ਼ਰੂਰਤ ਦਾ ਸਮਾਨ ਲੈ ਕੇ ਉਹਨਾਂ ਦੀ ਟੀਮ ਉੱਥੇ ਪੁੱਜੀ ਸੀ ਤੇ ਲੋਕਾਂ ਨੂੰ ਸਮਾਨ ਵੰਡਿਆ ਗਿਆ ਹੈ ਅਤੇ ਉਹਨਾਂ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਲੋਕਾਂ ਨੇ ਸਮਾਜ ਸੇਵੀਆਂ ਦਾ ਧੰਨਵਾਦ ਵੀ ਕੀਤਾ ਹੈ ਕਿ ਜੋ ਵੀ ਜ਼ਰੂਰਤ ਦਾ ਸਮਾਨ ਸਮਾਂ ਪੈਣ ਤੇ ਉਹਨਾਂ ਤੱਕ ਪੁੱਜਿਆ, ਉਹ ਸਾਰੀ ਜ਼ਿੰਦਗੀ ਉਹਨਾਂ ਦਾ ਰਿਣੀ ਰਹਿਣਗੇ। ਉਹਨਾਂ ਦੱਸਿਆ ਕਿ ਲੋਕਾਂ ਨੂੰ ਕਾਫੀ ਦਿੱਕਤ ਆ ਰਹੀ ਸੀ ਅਤੇ ਲੋਕਾਂ ਨੂੰ ਛੱਤਾਂ ਤੇ ਪੈਣ ਦੇ ਲਈ ਮੰਜੇ ਚਾਹੀਦੇ ਸੀ, ਜਿਸ ਕਰਕੇ ਉਹਨਾਂ ਨੇ ਮੰਜੇ ਵੰਡੇ ਹੈ।